ਰੱਖੜੀ ਮੌਕੇ ਜਿੱਥੇ ਭੈਣ ਭਰਾ ਦੇ ਗੁੱਟ ਦੇ ਉੱਤੇ ਰੱਖੜੀ ਬੰਨ੍ਹ ਕੇ ਉਸ ਦੀ ਲੰਬੀ ਉਮਰ ਦੀ ਕਾਮਨਾ ਕਰਦੀ ਹੈ, ਬਦਲੇ ਵਿੱਚ ਭਰਾ ਭੈਣ ਦੀ ਰੱਖਿਆ ਕਰਨ ਦਾ ਵਾਅਦਾ ਕਰਦਾ ਹੈ। ਐਨ ਉਸੇ ਮੌਕੇ ਸਮਰਾਲਾ ਲਾਗੇ ਪਿੰਡ ਮਾਨੂਪੁਰ ਦੇ ਅਤੇ ਅਮਲੋਹ ਲਾਗੇ ਪਿੰਡ ਮਦਨੀਪੁਰ ਦੇ ਦੋ ਨੌਜਵਾਨ ਕੁਲਗਾਮਾ ਜ਼ਿਲ੍ਹੇ ਕਸ਼ਮੀਰ ਦੇ ਜੰਗਲਾਂ ਦੇ ਵਿੱਚ ਅੱਤਵਾਦੀਆਂ ਨਾਲ ਜੂਝਦੇ ਹੋਏ ਸ਼ਹਾਦਤ ਪ੍ਰਾਪਤ ਕਰਦੇ ਨੇ। ਮਾਨੂਪੁਰ ਦੇ ਨੌਜਵਾਨ ਪ੍ਰਿਤਪਾਲ ਸਿੰਘ ਦੀ ਉਮਰ 29 ਸਾਲ ਹੈ, 4 ਮਹੀਨੇ ਪਹਿਲਾਂ ਵਿਆਹ ਹੋਇਆ ਸੀ। ਪਰਿਵਾਰ ਦੁਆਰਾ ਉਹਨਾਂ ਦੀ ਛੁੱਟੀ ਆਉਣ ਦੀ ਉਡੀਕ ਕਰ ਰਿਹਾ ਸੀ। ਦੂਸਰੇ ਪਾਸੇ ਹਰਵਿੰਦਰ ਸਿੰਘ, ਜਿਹੜਾ ਕਿ ਫੌਜ ਦੇ ਵਿੱਚ ਸਿਪਾਹੀ ਦੇ ਤੌਰ ਤੇ ਭਰਤੀ ਹੋਇਆ, ਉਸ ਦੇ ਵਿਆਹ ਦੀ ਪਰਿਵਾਰ ਦੇ ਵਿੱਚ ਚਰਚਾ ਚੱਲਦੀ ਸੀ। ਸੋ ਬਹੁਤ ਜਲਦ ਇਸ ਨੌਜਵਾਨ ਦੇ ਵਿਆਹ ਦੀਆਂ ਗੱਲਾਂ ਚੱਲ ਰਹੀਆਂ ਸੀ, ਜਲਦੀ ਵਿਆਹ ਬੰਧਨ ਦੇ ਵਿੱਚ ਬੰਧਿਆ ਜਾਣਾ ਸੀ, ਪਰ ਅਚਾਨਕ ਸ਼ਹਾਦਤ ਦੀ ਖਬਰ ਰੱਖੜੀ ਵਾਲੇ ਦਿਨ ਇਹਨਾਂ ਪਰਿਵਾਰਾਂ ਦੇ ਵਿੱਚ ਪਹੁੰਚਦੀ ਹੈ। ਸੋ ਦੋਨੋਂ ਨੌਜਵਾਨਾਂ ਦੀ ਸ਼ਹਾਦਤ ਦੇ ਨਾਲ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ ਤੇ ਪਰਿਵਾਰ ਦੇ ਵਿੱਚ ਸਦਮਾ ਵੀ ਹੈ। ਇਸ ਗੱਲ ਦਾ ਫਖਰ ਵੀ ਹੈ ਕਿ ਜਵਾਨ ਸਾਡੇ ਦੇਸ਼ ਦੇ ਲੇਖੇ ਲੱਗੇ ਨੇ, ਪਰ ਇਹ ਜਿਹੜੇ ਜੋ ਕੁਛ ਅੱਤਵਾਦੀਆਂ ਦੇ ਨਾਲ ਜੋ ਕੁਛ ਇਹ ਸਭ ਕੁਛ ਚੱਲ ਰਿਹਾ, ਇਹਦੇ ਵਾਸਤੇ ਸਮੇਂ ਦੀਆਂ ਸਰਕਾਰਾਂ ਨੂੰ ਜ਼ਰੂਰ ਸੋਚਣਾ ਵਿਚਾਰਨਾ ਪਏਗਾ। ਆਖਰ ਕਦੋਂ ਤੱਕ ਮਾਵਾਂ ਦੇ ਪੁੱਤ ਇਸੇ ਤਰ੍ਹਾਂ ਸਾਡੇ ਸ਼ਹਾਦਤਾਂ ਦਿੰਦੇ ਰਹਿਣ?